ਨਰੇਗਾ ਪ੍ਰਾਪਤੀ ਮੁਹਿੰਮ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਨਰੇਗਾ ਪ੍ਰਾਪਤੀ ਮੁਹਿੰਮ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜਵਾਨੀ ਨੂੰ ਰੁਜ਼ਗਾਰ ਚਾਹੀਦਾ।
ਨਰੇਗਾ ਦਾ ਅਧਿਕਾਰ ਚਾਹੀਦਾ।
ਜਵਾਨੀ ਨੂੰ ਰੁਜ਼ਗਾਰ ਚਾਹੀਦਾ।
ਨਰੇਗਾ ਦਾ ਅਧਿਕਾਰ ਚਾਹੀਦਾ।
ਭਾਰਤ ਨਰੇਗਾ ਨੂੰ ਪਾਸ ਕਰੋ।
ਪਲਾਸਟਿਕ ਦੇ ਲਿਫਾਫੇ ਨਹੀਂ ਆ, ਪਲਾਸਟਿਕ ਦੇ ਲਿਫਾਫੇ ਨਹੀਂ। ਆ ਕੀ ਆਇਆ? ਆ ਕੀ ਆ? ਇਹ ਕੀ ਆ?
ਇਨਕਲਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਨਰੇਗਾ ਕਾਨੂੰਨ ਲੈ ਕੇ ਰਹਾਂਗੇ। ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਨਰੇਗਾ ਕਾਨੂੰਨ ਲੈ ਕੇ ਰਹਾਂਗੇ। ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ ਤੁਹਾਡੇ ਕਾਜ ਅਧੂਰੇ, ਲਾ ਕੇ ਜ਼ਿੰਦਗੀਆਂ ਕਰਾਂਗੇ ਪੂਰੇ। ਭਗਤ ਸਿੰਘ ਦਾ ਜਨਮ ਦਿਹਾੜਾ।
28 ਸਤੰਬਰ ਦਾ ਦਿਨ ਪਿਆਰਾ।
28 ਸਤੰਬਰ ਦਾ ਦਿਨ ਪਿਆਰਾ। 28 ਸਤੰਬਰ ਦਾ ਦਿਨ ਪਿਆਰਾ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੋ ਇੱਕ ਇਨਕਲਾਬੀ ਕਵਿਤਾ। ਵਲੰਟੀਅਰ ਦੋਸਤੋ, ਇਸ ਸਮਾਗਮ ਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਇਸ ਨਰੇਗਾ ਪ੍ਰਾਪਤੀ ਮੁਹਿੰਮ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੇ ਕਾਜ ਅਧੂਰੇ, ਲਾ ਕੇ ਜ਼ਿੰਦਗੀ ਕਰਾਂਗੇ ਪੂਰੇ। ਰੀਤ ਤੇ ਰੁਜ਼ਗਾਰ ਪ੍ਰਾਪਤੀ ਮੁਹਿੰਮ ਨਰੇਗਾ ਪ੍ਰਾਪਤੀ ਮੁਹਿੰਮ ਦੇ ਹਿੱਸੇ ਆਇਆ। ਦੇਖੋ, ਸ਼ੁਰੂਆਤ ਹੈ।
ਜੀ, ਮੇਰਾ ਨਾਮ ਰਮਨਪ੍ਰੀਤ ਕੌਰ ਆ।
ਰਮਨਪ੍ਰੀਤ ਜੀ, ਅੱਜ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਆਪਾਂ ਜਨਮ ਦਿਨ ਮਨਾ ਰਹੇ ਹੈਗੇ ਆ ਔਰ ਤੁਸੀਂ ਅੱਜ ਸਮਾਗਮ ਕੀਤਾ ਹੈਗਾ, ਕੀ ਉਦੇਸ਼ ਹੈ ਇਸ ਦਾ?
ਅਸੀਂ ਚਾਹੁੰਦੇ ਹਾਂ ਕਿ ਇਕੱਲਾ ਭਗਤ ਸਿੰਘ ਦਾ ਜਨਮ ਦਿਨ ਹੀ ਨਾ ਮਨਾਇਆ ਜਾਵੇ, ਕਿਉਂਕਿ ਹੋਰ ਵੀ ਬਹੁਤ ਸਾਰੇ ਜਿਹੜੇ ਨੇ ਭਗਤ ਸਿੰਘ ਦਾ ਜਨਮ ਦਿਨ ਮਨਾਉਂਦੇ ਨੇ। ਅਸੀਂ ਚਾਹੁੰਦੇ ਹਾਂ ਕਿ ਭਗਤ ਸਿੰਘ ਕੀ ਸੋਚਦਾ ਸੀ, ਭਗਤ ਸਿੰਘ ਦੀ ਕੀ ਵਿਚਾਰਧਾਰਾ ਸੀ। ਅਸੀਂ ਚਾਹੁੰਦੇ ਹਾਂ ਕਿ ਭਗਤ ਸਿੰਘ ਦੇ ਨਾਂ ਤੇ ਇੱਕ ਕਾਨੂੰਨ ਦੀ ਗਰੰਟੀ ਹੋਵੇ ਕਰਦਾ। ਸਾਨੂੰ ਇੱਕ ਬਨੇਗਾ ਕਾਨੂੰਨ ਦੀ ਅਸੀਂ ਮੰਗ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਭਗਤ ਸਿੰਘ ਦੇ ਨਾਂ ਤੇ ਇੱਕ ਕਾਨੂੰਨ ਪਾਰਲੀਮੈਂਟ 'ਚ ਪਾਸ ਹੋਵੇ, ਜਿਹਦੀ ਫੁੱਲ ਫਾਰਮ ਆ Bhagat Singh National Employment Guarantee Act. ਸੋ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਰੁਜ਼ਗਾਰ ਦੀ ਕਾਨੂੰਨੀ ਗਰੰਟੀ ਹੋਵੇ। ਸੋ ਉਸ ਲਈ ਜਿਹੜਾ ਅੱਜ ਅਸੀਂ ਇਹ ਸੰਮੇਲਨ ਕਰ ਰਹੇ ਹਾਂ।
ਪੰਜਾਬ ਸਰਕਾਰ ਵੱਲੋਂ ਮੋਟੋ ਹੀ ਰੱਖਿਆ ਜਾਂਦਾ ਭਗਤ ਸਿੰਘ ਦਾ।
ਹਾਂਜੀ।
ਤੇ ਕੀ ਲੱਗਦਾ ਤੁਹਾਨੂੰ, ਜਿਹੜੀ ਪੰਜਾਬ ਸਰਕਾਰ ਮੋਟੋ ਰੱਖ ਰਹੀ ਹੈ ਭਗਤ ਸਿੰਘ ਦਾ, ਉਹਨੂੰ ਇੰਪਲੀਮੈਂਟ ਕੀਤਾ ਜਾਂਦਾ ਕਿ ਨਹੀਂ ਕੀਤਾ?
ਨਹੀਂ ਜੀ, ਉਹਨਾਂ ਨੂੰ ਕੋਈ ਇੰਪਲੀਮੈਂਟ ਨਹੀਂ ਕੀਤਾ ਜਾਂਦਾ, ਕਿਉਂਕਿ ਜਿਹੜੀ ਪੰਜਾਬ ਸਰਕਾਰ ਆ, ਇਕੱਲੀ ਪੱਗਾਂ ਬੰਨ੍ਹਣ ਨਾਲ ਜਾਂ ਇਕੱਲੇ ਭਗਤ ਸਿੰਘ ਦਾ ਇੱਕ ਦਿਨ ਜਨਮ ਦਿਨ ਮਨਾਉਣ ਨਾਲ ਭਗਤ ਸਿੰਘ ਦਾ ਜਿਹੜਾ ਸੁਪਨਾ ਸੀ ਉਹ ਪੂਰਾ ਨਹੀਂ ਹੋ ਸਕਦਾ। ਜੇ ਆਪਾਂ ਚਾਹੁੰਦੇ ਹਾਂ ਕਿ ਭਗਤ ਸਿੰਘ ਕੀ ਚਾਹੁੰਦਾ ਸੀ, ਕਿਹੋ ਜਿਹਾ ਰਾਜ ਚਾਹੁੰਦਾ ਸੀ, ਜੇ ਉੱਦਾਂ ਦਾ ਰਾਜ ਬਣ ਜੇ ਤਾਂ ਕੋਈ ਉਹ ਨਹੀਂ, ਬੇਰੁਜ਼ਗਾਰੀ ਤੋਂ ਆਪਾਂ ਨੂੰ ਜਿਹੜਾ ਹੈਗਾ ਉਹ ਹੱਲ ਮਿਲ ਸਕਦਾ।
ਤੁਹਾਡੇ ਵੱਲੋਂ ਕੀ ਸਮਾਗਮ ਕੀਤਾ ਗਿਆ?
ਹਾਂਜੀ, ਅੱਜ ਜੀ ਅਸੀਂ ਜਿਹੜੇ AISF ਤੇ AIYF, All India Student Federation ਤੇ ਆਲ ਇੰਡੀਆ ਯੂਥ ਫੈਡਰੇਸ਼ਨ ਵੱਲੋਂ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਇਹ ਸਾਡਾ ਜਿਹੜਾ ਹੈਗਾ ਸਟੇਟ ਲੈਵਲ ਦਾ ਪ੍ਰੋਗਰਾਮ ਆ। ਵੱਖ-ਵੱਖ ਜ਼ਿਲ੍ਹਿਆਂ ਤੋਂ ਇੱਥੇ ਜਿਹੜੇ ਵਿਦਿਆਰਥੀ ਸਕੂਲਾਂ ਚੋਂ, ਯੂਨੀਵਰਸਿਟੀਆਂ ਚੋਂ ਤੇ ਪਿੰਡਾਂ ਚੋਂ ਆ ਰਹੇ ਨੇ।
ਮੇਰਾ ਨਾਮ ਚਰਨਜੀਤ ਸਿੰਘ ਸ਼ੰਗਾ ਰਾਏ, ਸੂਬਾ ਸਕੱਤਰ, ਸਰਵ ਭਾਰਤ ਨੌਜਵਾਨ ਸਭਾ। ਅੱਜ ਸਰਵ ਭਾਰਤ ਨੌਜਵਾਨ ਸਭਾ ਔਰ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦੇ ਵੱਲੋਂ ਪਰਮਗੁਣੀ ਭਗਤ ਸਿੰਘ ਦੇ ਜਨਮ ਦਿਹਾੜੇ ਮੌਕੇ ਬਨੇਗਾ ਵਲੰਟੀਅਰ ਸੰਮੇਲਨ ਅਤੇ ਮਾਰਚ ਇੱਥੇ ਮੋਗੇ ਦੇ ਵਿੱਚ ਕਰ ਰਹੇ ਹਾਂ। ਪੰਜਾਬ ਪੱਧਰ ਦਾ ਇਹ ਪ੍ਰੋਗਰਾਮ ਹੈ। ਇਹਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਜਿਹੜੇ ਬਨੇਗਾ ਵਲੰਟੀਅਰ ਹੈ, ਬਨੇਗਾ ਭਗਤ ਸਿੰਘ ਕੌਮੀ ਰੋਜ਼ਗਾਰ ਗਰੰਟੀ ਕਾਨੂੰਨ ਦੀ ਪ੍ਰਾਪਤੀ ਲਈ ਜਿਹੜੇ ਵਲੰਟੀਅਰ ਆਪਣੇ ਆਪ ਨੂੰ ਉਹਨਾਂ ਨੇ ਇਸ ਕੰਮ ਲਈ ਸਮਰਪਿਤ ਕੀਤਾ, ਉਹਨਾਂ ਦਾ ਇਹ ਸੰਮੇਲਨ ਔਰ ਮਾਰਚ ਹੈ। ਇਸ ਮਾਰਚ ਦੇ ਰਾਹੀਂ, ਇਸ ਸਮਾਗਮ ਦੇ ਰਾਹੀਂ ਅਸੀਂ ਸਰਕਾਰ ਤੋਂ ਇਸ ਗੱਲ ਦੀ ਜਿਹੜੀ ਉਹ ਮੰਗ ਕਰ ਰਹੇ ਹਾਂ ਕਿ ਜਿਹੜੀ ਬੇਰੁਜ਼ਗਾਰ ਜਵਾਨੀ ਹੈ, ਬੇਰੁਜ਼ਗਾਰ ਜਵਾਨੀ ਦੇ ਰੁਜ਼ਗਾਰ ਦੇ ਪ੍ਰਬੰਧ ਲਈ ਸਰਕਾਰ ਦੇਸ਼ ਦੀ ਪਾਰਲੀਮੈਂਟ ਵਿੱਚੋਂ ਜਿਹੜਾ ਹੈ ਉਹ ਇੱਕ ਰੁਜ਼ਗਾਰ ਦੀ ਗਰੰਟੀ ਦਾ ਕਾਨੂੰਨ ਬਣਾਵੇ। ਨਾਲ ਦੀ ਨਾਲ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਅੱਜ ਜਦੋਂ ਅਸੀਂ ਇਹ ਬਨੇਗਾ ਸਮਾਗਮ ਕਰ ਰਹੇ ਹਾਂ ਔਰ ਰੁਜ਼ਗਾਰ ਪ੍ਰਾਪਤੀ ਮੁਹਿੰਮ ਦੀ ਜਿਹੜੀ ਹੈ ਉਹ ਸਿਲਵਰ ਜੁਬਲੀ ਹੈ। ਅੱਜ ਤੋਂ 25 ਸਾਲ ਪਹਿਲਾਂ ਇਸੇ ਮੋਗੇ ਤੋਂ ਹੀ ਜਿਹੜਾ ਰੁਜ਼ਗਾਰ ਪ੍ਰਾਪਤੀ ਚੇਤਨਾ ਮੁਹਿੰਮ ਦੀ ਜਿਹੜੀ ਉਹ ਸ਼ੁਰੂਆਤ ਕੀਤੀ ਗਈ ਸੀ। ਅੱਜ 25 ਸਾਲ ਲਗਾਤਾਰ ਇਤਿਹਾਸਕ ਸਰਗਰਮੀ ਕਰਦਿਆਂ ਅੱਜ ਇੱਥੇ ਜਿਹੜੀ ਸਿਲਵਰ ਜੁਬਲੀ ਮਨਾ ਰਹੇ ਹਾਂ ਔਰ ਇੱਕ ਨਵੇਂ ਰੁਜ਼ਗਾਰ ਪ੍ਰਾਪਤੀ ਦੇ ਅਗਲੇ ਪੜਾਅ, ਜਿਹੜਾ ਪ੍ਰਾਪਤੀ ਦਾ ਪੜਾਅ ਹੈ, ਬਨੇਗਾ ਪ੍ਰਾਪਤੀ ਮੁਹਿੰਮ ਦੀ ਜਿਹੜੀ ਉਹ ਸ਼ੁਰੂਆਤ ਕਰ ਰਹੇ ਹਾਂ। ਅਸੀਂ ਇਸ ਚੈਨਲ ਦੇ ਜ਼ਰੀਏ ਪੂਰੇ ਪੰਜਾਬ ਦੀ ਜਿਹੜੀ ਬੇਰੁਜ਼ਗਾਰ ਜਵਾਨੀ ਨੂੰ, ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਆਓ ਭਗਤ ਸਿੰਘ ਦੀ ਵਿਚਾਰਧਾਰਾ ਨਾਲ ਜੁੜੀਏ ਔਰ ਜਿਹੜੀਆਂ ਦੇਸ਼ ਤੇ ਸਮੱਸਿਆਵਾਂ ਨੇ ਉਹਨਾਂ ਦੇ ਹੱਲ ਲਈ ਭਗਤ ਸਿੰਘ ਦੀ ਵਿਚਾਰਧਾਰਾ ਤੋਂ ਅਗਵਾਈ ਲੈ ਕੇ ਹਰ ਇੱਕ ਦੇ ਰੁਜ਼ਗਾਰ ਦੀ ਗਰੰਟੀ ਕਰਦਾ ਜਿਹੜਾ ਹੈ ਉਹ ਬਨੇਗਾ ਕਾਨੂੰਨ ਦੀ ਪ੍ਰਾਪਤੀ ਲਈ ਆਪਣਾ ਜਿਹੜਾ ਬਣਦਾ ਉਹ ਯੋਗਦਾਨ ਪਾਈਏ।
ਪੰਜਾਬ ਸਰਕਾਰ ਦੇ ਮੁੱਖ ਮੰਤਰੀ ਹਮੇਸ਼ਾ ਜਿਹੜਾ ਹੈਗਾ ਸੋਚ ਰੱਖਦੇ ਨੇ ਭਗਤ ਸਿੰਘ ਦੀ, ਉਹਨਾਂ ਦੀ ਸੋਚ ਹੈ ਭਗਤ ਸਿੰਘ ਦੇ ਬਾਰੇ ਕੀ ਤੁਹਾਨੂੰ ਲੱਗਦਾ ਹੈਗਾ ਵੀ ਸਰਕਾਰਾਂ ਉਸ ਸੋਚ ਦੇ ਉੱਤੇ ਕਾਇਮ ਰਹਿ ਰਹੀਆਂ ਨੇ?
ਨਹੀਂ ਜੀ, ਇਹਨਾਂ ਨੇ ਤਾਂ ਭਗਤ ਸਿੰਘ ਦਾ ਨਾਮ ਵਰਤਿਆ ਹੈ। ਭਗਤ ਸਿੰਘ ਦੇ ਜਿਹੜੀ ਪਸੰਦੀਦਾ ਰੰਗ ਹੈ, ਉਹਦੀ ਪੱਗ ਦਾ ਰੰਗ ਉਹ ਵਰਤਿਆ ਹੈ। ਜੇ ਇਹ ਉਹਦੀ ਵਿਚਾਰ ਤੇ ਪਹਿਰਾ ਦਿੰਦੇ ਹੁੰਦੇ ਤੇ ਅੱਜ ਪੂਰੇ ਪੰਜਾਬ ਦੇ ਸਕੂਲ ਕਾਲਜ ਖੁੱਲੇ ਆ। ਸਕੂਲਾਂ ਕਾਲਜਾਂ ਵਿੱਚ ਕੌਣ ਪੜ੍ਹਦਾ ਹੈ? ਨੌਜਵਾਨੀ ਪੜ੍ਹਦੀ ਹੈ। ਭਗਤ ਸਿੰਘ ਨੂੰ ਪਿਆਰ ਕਰਨ ਵਾਲੇ ਲੋਕ ਪੜ੍ਹਦੇ ਨੇ। ਅੱਜ ਉਹ ਚਾਹੁੰਦੇ ਸੀ ਇਸ ਸਮਾਗਮ 'ਚ ਸ਼ਾਮਲ ਹੋਣਾ, ਅੱਜ ਉਹ ਚਾਹੁੰਦੇ ਸੀਗੇ ਜਿੱਥੇ ਜਿੱਥੇ ਪੰਜਾਬ 'ਚ ਸਮਾਗਮ ਹੋ ਰਿਹਾ ਉਹ ਸ਼ਾਮਲ ਹੁੰਦੇ, ਪਰ ਇਹਨਾਂ ਨੇ ਅੱਜ ਛੁੱਟੀ ਨਹੀਂ ਕੀਤੀ। ਕੱਲੀ ਛੁੱਟੀ ਦਾ ਮਸਲਾ ਨਹੀਂ ਹੈ, ਇਹ ਸਿਰਫ ਨਾਮ ਵਰਤ ਕੇ ਉਹਦੀ ਵਿਚਾਰਧਾਰਾ ਤੋਂ ਬਿਲਕੁਲ ਉਲਟ ਸਾਰਾ ਕੁਝ ਕਰ ਰਹੇ ਆ। ਆ ਪੰਚਾਇਤੀ ਚੋਣਾਂ 'ਚ ਆਪਾਂ ਦੇਖ ਰਹੇ ਹਾਂ ਕਿੰਨਾ ਕੁਝ ਵਾਪਰ ਰਿਹਾ, ਇੱਕ ਦੋ ਦਿਨਾਂ 'ਚ ਤੁਹਾਡੇ ਸਾਰਾ ਕੁਝ ਸਾਹਮਣੇ ਆ ਜਾਏਗਾ। ਸੋ ਇਹਨਾਂ ਨੇ ਭਗਤ ਸਿੰਘ ਦਾ ਸਿਰਫ ਨਾਮ ਵਰਤਿਆ ਹੈ, ਨਾ ਕਿ ਉਹਦੀ ਸੋਚ ਮੁਤਾਬਕ ਕੁਝ ਚੱਲਣ ਦਾ ਕੰਮ ਕਰ ਰਿਹਾ। ਅਸੀਂ ਇਹਨਾਂ ਨੂੰ ਸਵਾਲ ਕਰਦੇ ਹਾਂ, ਪਿਛਲੀ ਵਾਰੀ ਵੀ ਅਸੀਂ ਕਿਹਾ ਸੀ ਕਿ ਛੁੱਟੀ ਹੋਵੇ। ਛੁੱਟੀ ਇਹ ਨਹੀਂ ਵੀ ਉਹ ਜਿਹੜਾ ਉਹਦੇ ਦਿਨ ਤੇ ਛੁੱਟੀ ਕਰਕੇ ਘਰੇ ਮੌਜਾਂ ਮਾਣੋ। ਕਿਸੇ ਮਹਾਨ ਪੁਰਖ ਦੇ ਨਾਮ ਤੇ ਛੁੱਟੀ ਕਰਨ ਦਾ ਮਤਲਬ ਹੈ ਅਸੀਂ ਉਹਦਾ ਸਨਮਾਨ ਕਰਦੇ ਹਾਂ। ਅੱਜ ਜੇ ਉਹਦੇ ਨਾਂ ਤੇ ਛੁੱਟੀ ਨਹੀਂ ਕੀਤੀ ਨਾ, ਤੇ ਪੰਜਾਬ ਸਰਕਾਰ ਨੇ ਉਹਦਾ ਅਪਮਾਨ ਕੀਤਾ ਹੈ। ਉਹਦਾ ਨਾਮ ਵਰਤਦੇ ਆ, ਉਹਦਾ ਰੰਗ ਵਰਤਦੇ ਆ, ਉਹਦਾ ਅਪਮਾਨ ਹੈ। ਇਹ ਆਪ ਕਟਹਿਰੇ 'ਚ ਖੜੇ ਨੇ, ਮੁੱਖ ਮੰਤਰੀ ਆਪ ਇਹ ਜਵਾਬ ਦੇਵੇ ਕਿ ਉਹ ਕਿੰਨਾ ਕੁ ਇਨਸਾਫ ਕਰ ਰਹੇ ਨੇ ਭਗਤ ਸਿੰਘ ਦੀ ਵਿਚਾਰਧਾਰਾ ਨਾਲ।
Dinesh Srirangraj, General Secretary, All India Students Federation.
Today we celebrated Bhagat Singh birthday. So what do you say about that?
Yes, today 117th birthday of martyr, freedom fighter, Marxist genius Bhagat Singh's birthday. Today we are celebrating his birthday all across the country, particularly in educational campuses, school, college, university, everywhere. And main thing, All India Student Federation, All India Youth Federation, last 10 years consistently we are demanding Bhagat Singh National Employment Guarantee Act, BNEGA, to be implemented in Parliament. That is our demand, because we know unemployment issue is the biggest issue in our country. 2017 itself, AISF, AIYF, we done a long march from Kanyakumari, south part of Tamil Nadu, to Hussainiwala. It culminated in Hussainiwala in Punjab. All across the country we took this demand, and moreover, last 10 years we consistently we are doing parliament march for to implement BNEGA, because unemployment is the biggest issue. We know Just for 100 normal post in central government or in any state government, lakhs and lakhs of youth, they are filed a petition for the job. So we need proper employment, guaranteed employment for every youth. That's what we are taking this demand to all across the country in the name of Bhagat Singh. That's what we are celebrating this day.